ਤੇ ਦਿੱਲੀ ਮਲਟੀ ਸਪੈਸ਼ਲਿਟੀ ਹਸਪੀਟਲ ਸੰਗਰੂਰ ਦੇ ਵਿੱਚ ਤੇ ਡਾਕਟਰ ਨੇ ਕਿਹਾ ਜੀ ਰਾਤ ਦੇ 8 ਵਜੇ ਇਹਨਾਂ ਦਾ ਆਪਰੇਸ਼ਨ ਹੋਊਗਾ ਉਹਨਾਂ ਦਾ ਬੀਪੀ ਦੇਖਿਆ ਗਿਆ ਜੋ ਜਿਹੜਾ ਕਿ ਨਾਰਮਲ ਸੀ ਸਾਰੇ ਵਾਈਟਲ ਸਾਈਨ ਨਾਰਮਲ ਸੀਗੇ ਪੇਸ਼ੈਂਟ ਅੰਦਰ ਗਿਆ ਜੀ ਉਹਨਾਂ ਦਾ ਕਜ਼ਨ ਬ੍ਰਦਰ ਉਹਨਾਂ ਨੂੰ ਅੰਦਰ ਆਪਰੇਸ਼ਨ ਤੱਕ ਛੱਡ ਕੇ ਵੀ ਆਇਆ ਜੀ ਚਲਦਾ ਫਿਰਦਾ ਗੱਲ ਕਰਦਾ ਗਿਆ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਤੇ ਅੰਦਰ ਗਿਆ ਅੰਦਰ ਜਾਣ ਤੋਂ ਬਾਅਦ ਇਹਨਾਂ ਨੇ ਐਨਸਥੇਟੋਲੋਜਿਸ ਸੀਗਾ ਨਹੀਂ ਸੀਗਾ ਸਾਨੂੰ ਨਹੀਂ ਪਤਾ ਇਹਨਾਂ ਨੇ ਐਨਸਥੇਸੀਆ ਦਿੱਤਾ ਪੇਸ਼ੈਂਟ ਨੂੰ ਜੀ ਜਰਨਲ ਐਨਸਥੇਸੀਆ ਕਹਿੰਦੇ ਜੀ ਇਹ ਦਿੱਤਾ ਉਹਦੇ ਵਿੱਚ ਦੇਣ ਤੋਂ ਬਾਅਦ ਐਗਜ਼ੈਕਟਲੀ 5 ਜਾਂ 7 ਮਿੰਟ ਤੋਂ ਬਾਅਦ ਸਾਡਾ ਪੇਸ਼ੈਂਟ ਐਕਸਪਾਇਰ ਹੋ ਗਿਆ ਕੱਲ ਪੈ ਗਈ ਜੀ ਫੇਰੇ ਹਾਂ ਉਹ ਡੱਡ ਬੋੜ ਕਹਿੰਦਾ ਤੁਸੀਂ ਕਹਿੰਦਾ ਕੀ ਚੱਕੀ ਕਰਦੇ ਹੋ ਆ ਜੀ ਉਹਨੂੰ ਜਾਂਦੇ ਅੰਦਰ ਜਦੋਂ ਲੈ ਕੇ ਗਏ ਆ ਤੁਹਾਡੇ ਵੀ ਨਾਲ ਮੁੰਡਾ ਸੀ ਉਹ ਜੀ ਜੀ ਹਾਂ ਨਾਲ ਗਏ ਨੇ ਬਿਲਕੁਲ ਗਏ ਨੇ ਜਿਹੜੀ ਉਹਨਾਂ ਨੇ ਚਲੋ ਚਲੋ ਆਏ ਉਹ ਗੱਬੜੇ ਤਾਂ ਉਹਨੂੰ ਦੱਸੋ ਗੱਲ ਆਹ ਲੈ ਲੈ ਵੜੀ ਇਹਨਾਂ ਮੇਰਾ ਨਾ ਤੁਲੇ ਪਰਸੀ ਤਜਿੰਦਰ ਬੰਸਲ ਦੇ ਕੇਸ ਲਈ ਇੱਥੇ ਆਏ ਆ ਜੀ ਅਕਲ ਜੀ ਹਾਂ ਜੀ ਮਸਲਾ ਕੀ ਗੱਲਬਾਤ ਹੈ ਮਸਲਾ ਇਹ ਹੈ ਜੀ ਤਜਿੰਦਰ ਬੰਸਲ ਨੂੰ ਇਹਨਾਂ ਨੇ ਮੇਰਾ ਫਰੈਂਡ ਹੈ ਜੀ ਉਹ ਐਡਮਿਟ ਹੋਇਆ ਜੀ 30 ਤਰੀਕ ਨੂੰ ਜੀ ਇਹ ਦਿੱਲੀ ਮਲਟੀ ਸਪੈਸ਼ਲਿਸਟ ਹਸਪੀਟਲ ਸੰਗਰੂਰ ਦੇ ਵਿੱਚ ਤੇ ਡਾਕਟਰ ਨੇ ਕਿਹਾ ਜੀ ਰਾਤ ਦੇ 8 ਵਜੇ ਇਹਨਾਂ ਦਾ ਆਪਰੇਸ਼ਨ ਹੋਊਗਾ ਉਹਨਾਂ ਦਾ ਬੀਪੀ ਦੇਖਿਆ ਗਿਆ ਜਿਹੜਾ ਕਿ ਨਾਰਮਲ ਸੀ ਸਾਰੇ ਵਾਈਟਲ ਸਾਈਨ ਨਾਰਮਲ ਸੀਗੇ ਪੇਸ਼ੈਂਟ ਅੰਦਰ ਗਿਆ ਜੀ ਉਹਨਾਂ ਦਾ ਕਜ਼ਨ ਬ੍ਰਦਰ ਉਹਨਾਂ ਨੂੰ ਅੰਦਰ ਆਪਰੇਸ਼ਨ ਤੱਕ ਛੱਡ ਕੇ ਵੀ ਆਇਆ ਜੀ ਚਲਦਾ ਫਿਰਦਾ ਗੱਲ ਕਰਦਾ ਗਿਆ ਅچھے ਤਰੀਕੇ ਨਾਲ ਸਾਰਿਆਂ ਨੂੰ ਤੇ ਅੰਦਰ ਗਿਆ ਅੰਦਰ ਜਾਣ ਤੋਂ ਬਾਅਦ ਇਹਨਾਂ ਨੇ ਐਨਸਥੈਟੋਜਿਸਟ ਸੀਗਾ ਨਹੀਂ ਸੀਗਾ ਸਾਨੂੰ ਨਹੀਂ ਪਤਾ ਇਹਨਾਂ ਨੇ ਐਨਸਥੈਸੀਆ ਦਿੱਤਾ ਪੇਸ਼ੈਂਟ ਨੂੰ ਜੀ ਜਰਨਲ ਐਨਸਥੈਸੀਆ ਕਹਿੰਦੇ ਜੀ ਇਹ ਦਿੱਤਾ ਉਹਦੇ ਵਿੱਚ ਦੇਣ ਤੋਂ ਬਾਅਦ ਐਗਜ਼ੈਕਟਲੀ 5 ਜਾਂ 7 ਮਿੰਟ ਤੋਂ ਬਾਅਦ ਸਾਡਾ ਪੇਸ਼ੈਂਟ ਐਕਸਪਾਇਰ ਹੋ ਗਿਆ ਸੀ ਉਸ ਤੋਂ ਬਾਅਦ ਜਿਹੜਾ ਵੀ ਹੋਇਆ ਸੀਗੇ ਉੱਤੇ ਤੁਸੀਂ ਇਹਨਾਂ ਨੂੰ ਪੁੱਛ ਲਓ ਜੀ ਉਹਨਾਂ ਨੇ ਬਿਲਕੁਲ ਨਹੀਂ ਦੱਸਿਆ ਸਾਨੂੰ ਕੀ ਹੋਇਆ ਕੀ ਨਹੀਂ ਕਹਿੰਦੇ ਜੀ ਸਾਡੇ ਵੱਲੋਂ ਜੀ ਬਹੁਤ ਸੀਰੀਅਸ ਕੇ ਪੇਸ਼ੈਂਟ ਹੈ ਜੀ ਤੁਸੀਂ ਇਹਨੂੰ ਫਟਾਫਟ ਅਮਰ ਲੈ ਜਾਓ ਅਮਰ ਲੈ ਜਾਓ ਜੀ ਅਸੀਂ ਅਮਰ ਲੈ ਕੇ ਗਏ ਜੀ ਇਹ ਅਮਰ ਵਾਲੇ ਕਹਿੰਦੇ ਜੀ ਇਹ ਤਾਂ 2 ਘੰਟੇ ਪਹਿਲਾਂ ਹੀ ਐਕਸਪਾਇਰ ਹੋ ਗਿਆ 2 ਘੰਟੇ ਦਾ ਸਾਡਾ ਪੌਣਾ ਘੰਟਾ ਹੋ ਗਿਆ ਅਸੀਂ ਅਸੀਂ ਹੁਣ ਇਹਨਾਂ ਨੂੰ ਇੱਥੇ ਬੁਲਾਇਆ ਹੈ ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਆ ਕਿ ਕਿਹੜਾ ਉਹ ਡਾਕਟਰ ਸੀਗਾ ਔਰ ਉਹਨੇ ਕਿਸ ਬੇਸਿਸ ਤੇ ਇੰਨੀ ਹਾਈ ਡੋਸਿਸ ਦਿੱਤੀ ਕਿ ਉਹਨੂੰ ਓਵਰਡੋਸ ਹੋ ਗਿਆ ਚਾ ਉਹ ਆਪਣੀ ਗਲਤੀ ਮੰਨੇ ਅਸੀਂ ਦੇਖਣਾ ਚਾਹੁੰਦੇ ਆ ਅਸੀਂ ਉਹਨੂੰ ਕਾਫੀ ਦੇਰ ਹੋ ਗਈ ਹੈ ਜੀ ਅਸੀਂ ਉਹਨੂੰ ਬੁਲਾ ਰਹੇ ਆ ਪਰ ਉਹ ਆ ਨਹੀਂ ਰਿਹਾ ਉਹਦਾ ਆਫ ਹੈ ਫੋਨ ਈ ਇਲੀਗਲ ਤਰੀਕਿਆਂ ਨਾਲ ਸਭ ਤੋਂ ਵੱਡੀ ਗਲਤੀ ਇਸ ਹਸਪੀਟਲ ਦੀ ਮੈਂ ਔਨ ਰਿਕਾਰਡ ਦੱਸ ਰਿਹਾ ਅਸੀਂ ਸਾਰਿਆਂ ਨੇ ਉਹਨਾਂ ਦੇ ਰਿਕਾਰਡ ਦੇਖੇ ਆ ਜੀ ਨਾ ਡੇਟ ਨਾ ਟਾਈਮ ਨਾ ਡਾਕਟਰ ਦੇ ਸਿਗਨੇਚਰ ਨਾ ਕੁਝ ਮਤਲਬ ਇਦਾਂ ਹਸਪੀਟਲ ਚੱਲਦੇ ਆ ਜੀ ਆ ਦਿੱਲੀ ਮਲਟੀ ਸਪੈਸ਼ਲਿਸਟ ਹਸਪੀਟਲ ਸੰਗਰੂਰ ਮਤਲਬ ਤੁਸੀਂ ਇੱਕ ਵੀ ਕਾਗਜ਼ ਦੇਖ ਲਓ ਕਿਸੇ ਫਾਈਲ ਤੇ ਕੋਈ ਸਟੈਂਪ ਨਹੀਂ ਆ ਜੀ ਡਾਕਟਰ ਦੇ ਸਾਈਨ ਇਦਾਂ ਕਿ ਤੁਸੀਂ ਨਾਂ ਨਹੀਂ ਪਛਾਣ ਸਕਦੇ ਕਿ ਰੁਪਿੰਦਰ ਗਰਗ ਹੈ ਰਮਨ ਗਰਗ ਹੈ ਰੁਪਾਲੀ ਗਰਗ ਹੈ ਰਜਿੰਦਰ ਗਰਗਰ ਤੁਸੀਂ ਪਛਾਣ ਨਹੀਂ ਸਕਦੇ ਕੋਈ ਡੇਟ ਟਾਈਮ ਕਿਸਦਾ ਕਿਸੇ ਨਹੀਂ ਕੁਝ ਨਹੀਂ ਪੇਸ਼ੈਂਟ ਕਹਿੰਦੇ ਜੀ ਕੰਪਲਿਕೇಷನ್ಸ್ ਹੋ ਗਈ ਅਸੀਂ ਇੰਜੈਕਸ਼ਨ ਲਾਏ ਜੀ ਐਨਸਥੀसिया ਦੇ ਕੰਪਲਿਕೇಷਨ ਹੋ ਗਈ ਕਾਰਡੀਕ ਰੈਸਟ ਹੋ ਗਿਆ ਜੀ ਉਹਨਾਂ ਨੇ ਕਿਹਾ ਪੇਸ਼ੈਂਟ ਨੂੰ ਦੱਸਿਆ ਸੀਗਾ ਕਿ ਐਨਸਥੀसिया ਦੇਣ ਤੋਂ ਬਾਅਦ ਇਹ ਹੋ ਸਕਦਾ ਕੀ ਪਤਾ ਪੇਸ਼ੈਂਟ ਨਾ ਕਰਾਂਦਾ ਕੀ ਪਤਾ ਉਹ ਕਹਿ ਦਿੰਦਾ ਜੀ ਇੰਨੀ ਕੰਪਲਿਕೇಷਨਸ ਆ ਮੈਂ ਨਹੀਂ ਮੈਂ ਗੋਲੀਆਂ ਨਾਲ ਕੇ ਮੈਨੂੰ ਇੰਜੈਕਸ਼ਨ ਲਾ ਦਿਓ ਮੈਂ ਨਹੀਂ ਕਰਾਣਾ ਕੀ ਇਹਨਾਂ ਨੇ ਕੰਪਲਿਕೇಷਨ ਦੱਸੀਆਂ ਇਹਨਾਂ ਨੇ ਨਹੀਂ ਦੱਸੀਆਂ ਜੀ ਤੇ ਸਾਡਾ ਇਹ ਮੰਨਣਾ ਹੈ ਕਿ ਸਾਡੇ ਨਾਲ ਜੋ ਹੋਇਆ ਸੋ ਹੋਇਆ ਕਿਸੇ ਹੋਰ ਦੇ ਨਾਲ ਨਾ ਇਹ ਹੋਈ ਚੀਜ਼ ਅਸੀਂ ਸਾਰੇ ਜਣੇ ਇਸ ਕਰਕੇ ਖੜੇ ਆਂ ਜੀ ਜੀ ਨਾਮ ਹੈ ਮੇਰਾ ਨਾਮ ਬినੋਦ ਕੁਮਾਰ ਹੈ ਜੀ ਬినੋਦ ਜੀ ਕਿਹੜੇ ਹਸਪੀਟਲ ਦੀ ਗੱਲ ਹੈ ਤੇ ਦਿੱਲੀ ਹਸਪੀਟਲ 1 ਲੈਕ ਸਾਲ ਦਾ ਸੀ ਕੀ ਗੱਲ 32 ਸਾਲ ਦਾ ਸੀਗਾ ਜੀ ਸਾਡਾ ਬੇਟਾ ਤੇ ਉਸ ਤੋਂ ਮੈਂ ਦੁਕਾਨ ਤੇ ਬੈਠਾ ਸੀ ਮੈਨੂੰ ਫੋਨ ਆਇਆ ਤੇ ਮੇਰੇ ਨੂੰ ਦਾ ਕਹਿੰਦੇ ਪਾਪਾ ਤੁਸੀਂ ਕਿੱਥੇ ਮੈਂ ਦੁਕਾਨ ਤੇ ਕਹਿੰਦੇ ਮੰਨੂ ਨੂੰ ਹਸਪੀਟਲ ਜਾਓ ਪਤਾ ਨਹੀਂ ਕੀ ਹੋ ਗਿਆ ਮੈਂ ਜਦੋਂ ਗਿਆ ਮੈਂ ਸਿੱਧਾ ਰੂਮ ਦੇ ਅੰਦਰ ਵੜ ਗਿਆ ਜਿੱਥੇ অপারেশন ਥੀਟਰ ਦੇ ਅੰਦਰ ਅੰਦਰ ਗਿਆ ਤੇ ਉਹ ਪਿਆ ਸੀਗਾ ਵੈਂਟੀਲੇਟਰ ਤੇ ਤੇ ਮੈਂ ਕਿਹਾ ਡਾਕਟਰ ਸਾਹਿਬ ਕੀ ਹੋਇਆ ਕਹਿੰਦੇ ਅੰਕਲ ਜੀ ਕੁਝ ਕੁਝ ਨਹੀਂ ਕੁਝ ਨਹੀਂ ਵੀ ਥੋੜਾ ਸੀਰੀਅਸ ਹੋ ਗਏ ਵੀ ਇਹਨਾਂ ਨੂੰ ਅਮਰ ਚ ਲੈ ਜਾਣਾ ਪਏਗਾ ਚਲੋ ਮੈਂ ਕਿਹਾ ਆਪਾਂ ਤੁਸੀਂ ਐਂਬੂਲੈਂਸ ਬੁਲਾਓ ਤੇ ਆਪਾਂ ਫਿਰ ਬੜਾ ਮਰਜ਼ ਚ ਲੈ ਕੇ ਚਲੀਏ ਚਲੋ ਅਸੀਂ ਇਹਨਾਂ ਨੇ ਉਦੇ ਆ ਤੜਪਣਾ ਘੰਟਾ ਲਾਤਾ ਜੀ ਗੱਡੀ-ਕੁੱਡੀ ਮੰਗਾ ਕੇ ਅਸੀਂ ਅਮਰ ਚ ਲੈ ਗਏ ਜੀ ਅਮਰ ਵਾਲੇ ਜਦੋਂ ਅਸੀਂ ਪਹੁੰਚੇ ਉਹ ਡਾਕਟਰ ਸਾਹਿਬ ਸਾਡੇ ਗੱਲ ਪੈ ਗਏ ਕਹਿੰਦੇ ਇਹ ਤਾਂ ਡੈੱਡ ਹੋਏ ਨੂੰ ਡੇਢ ਦੋ ਘੰਟੇ ਤੋਂ ਉੱਪਰ ਹੋ ਗਏ ਕਿ ਤੁਸੀਂ ਉਹਨੇ ਡੈੱਡ ਬੁੱਢੀ ਚ ਕੀ ਪਤਾ ਲੀਲਾ ਹੋਇਆ ਪਿਆ ਤਾਂ ਕਿ ਉਹ ਲੁਕੋ ਰੱਖਿਆ ਗਿਆ ਮੌਤ ਪਹਿਲਾਂ ਲੁਕੋ ਮੌਤ ਤਾਂ ਪਹਿਲਾਂ ਹੀ ਹੋ ਚੁੱਕੀ ਸੀ ਅਦਰバイ ਮੌਤ ਤਾਂ ਇਹ ਮੇਰੇ ਖਿਆਲ ਵੀ ਦੋ ਤਿੰਨ ਔਰ ਦੋ ਮਿੰਟਾਂ ਦੇ ਵਿੱਚ ਹੋ ਚੁੱਕੀ ਸੀ ਦੋ ਤਿੰਨ ਮਿੰਟ ਦੇ ਵਿੱਚ ਅੰਦਰ ਜਾਣ ਦੇ ਬੇਟਾ ਮੇਰਾ ਨਾਲ ਸੀਗਾ ਵੱਡਾ ਜਦੋਂ ਉਹਨੂੰ ਅੰਦਰ ਛੱਡ ਕੇ ਆਇਆ ਇੱਕ ਮਿੰਟ ਦੇ ਵਿੱਚ ਤਾਂ ਬੈਕ ਕਾਲ ਆ ਗਈ ਜੀ ਡਾਕਟਰ ਸਾਹਿਬ ਦੀ ਵੀ ਅੰਦਰ ਆ ਜਾਓ ਇਹਨੂੰ ਪਤਾ ਨਹੀਂ ਕੀ ਹੋ ਗਿਆ ਮੇਰਾ ਬੇਟਾ ਨੇ ਦੇਖਿਆ ਵੀਰ ਜੀ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਹੈ ਕਾਰਵਾਈ ਤੇ ਇਹ ਵੀ ਸੰਤ ਸੱਚਾਈ ਦੱਸਦੇ ਵੀ ਆ ਕੁਝ ਹੋ ਗਿਆ ਅਸੀਂ ਕਿਉਂ ਅਮਰਜ ਠੱਕੇ ਖਾਂਦੇ ਸੀ ਸਾਨੂੰ ਭੁਗਾਈ ਕਰਾਈ ਇਹਨਾਂ ਨੇ ਵੀ ਆਪਣੇ ਹਸਪੀਟਲ ਨੂੰ ਬਚਾਉਣ ਵਾਸਤੇ ਸਾਨੂੰ ਅਮਰਜ ਸ਼ਿਫਟ ਭੇਜਿਆ ਗਿਆ ਕਿਉਂ ਭੇਜਿਆ ਗਿਆ ਸਾਡਾ ਇਕੱਲਾ ਬੇਟਾ ਸੀਗਾ ਜੀ 10 ਦਿਨ ਉਹਦੇ ਵੈਰੀਜ ਨੂੰ ਹੋਏ ਸੀਗੇ ਸਾਰਾ ਘਰ ਉਜੜ ਗਿਆ ਸਾਰਾ ਦੱਸੋ ਇਹਨਾਂ ਦਾ ਕੀ ਗਿਆ ਸਿੱਧੂ ਸਾਹਿਬ ਗੱਲ ਇਹ ਹੈ ਵੀ ਜੋ ਨਕੇਨਾਂ ਪਰਿਵਾਰ ਨਾਲ ਹੋਇਆ ਜਿਨ੍ਹਾਂ ਦਾ ਨੌਜਵਾਨ ਮੁੰਡਾ ਵਿਚਾਰੇ ਦਾ ਮਰਿਆਗਾ ਗੱਲ ਬਿਲਕੁਲ ਸਪਸ਼ਟ ਹੋ ਚੁੱਕੀ ਹੈ ਜਦੋਂ ਅਮਰ ਹਸਪੀਟਲ 'ਚ ਗਏ ਨੇ ਤੋ ਜਦੋਂ ਉਹਨਾਂ ਉੱਥੇ ਜਾ ਕੇ ਡਾਕਟਰ ਨੇ ਦੱਸਿਆ ਕਿਉਂਕਿ ਉਹ ਵੀ ਡਾਕਟਰ ਹੈ ਇਹ ਵੀ ਡਾਕਟਰ ਨੇ ਉਹ ਗਲਤ ਦਾ ਕੋਈ ਗੱਲ ਕਹਿਣਗੇ ਨਹੀਂ ਜਦੋਂ ਉਹਨਾਂ ਡਾਕਟਰ ਨੇ ਕਿਹਾ ਤਾਂ ਦੋ ਦੋ ਘੰਟੇ ਪਹਿਲਾਂ ਡੈਥ ਹੋ ਚੁੱਕੀ ਹੈ ਇਹ ਇਹਦਾ ਮਤਲਬ ਸਪਸ਼ਟ ਹੈ ਵੀ ਜਦੋਂ ਐਨੈਥੀਸੀਆ ਜਿਹੜਾ ਡਾਕਟਰ ਨੇ ਜੋ ਇੰਜੈਕਸ਼ਨ ਲਾਇਆ ਉਹਦੇ ਕਾਰਨ ਮੌਤ ਹੋਈ ਹੈ ਇਹ ਸਾਰਾ ਇੱਕ ਜਾਂਚ ਦਾ ਵਿਸ਼ਾ ਹੈ ਵੱਡੇ ਲੈਵਲ ਤੇ ਜਾਂਚ ਹੋਣੀ ਚਾਹੀਦੀ ਹੈ ਦੂਜੀ ਗੱਲ ਇਹ ਵੀ ਇਹਨਾਂ ਦੇ ਸਟੇਟਮੈਂਟ ਤੇ ਇਮੀਡੀਟ ਡਾਕਟਰ ਦੇ ਖਿਲਾਫ ਜਿਹਦੇ ਕਾਰਨ ਮਲ ਕੇ ਮੌਤ ਹੋਈ ਹੈ ਉਹਨਾਂ ਦੇ ਐਫਆਰ ਦਰਜ ਹੋਣੀ ਚਾਹੀਦੀ ਹੈ ਜਦੋਂ ਇਹ ਬਿਆਨ ਦੇ ਰਹੇ ਨੇ ਮਨੇ ਦੇ ਫਾਦਰ ਦੇ ਬਿਆਨ ਲੈ ਕੇ ਨਾਲ ਦੀ ਨਾਲ ਉਹਨਾਂ ਦੇ ਅੰਗੇਜਡ ਹੋਵੇ ਉਦੋਂ ਬਾਅਦ ਜਾਂਚ ਹੋਵੇ ਇਹ ਸਾਰੇ ਡਾਕਟਰਾਂ ਦਾ ਤੁਸੀਂ ਹਾਲਾਤ ਦੇਖ ਰਹੇ ਹੋ ਅੱਜ ਪ੍ਰਾਈਵੇਟ ਡਾਕਟਰ ਹੋਣ ਜਾਂ ਸਰਕਾਰੀ ਹੋਣ ਇਹਨਾਂ ਦੇ ਕੋਈ ਚੈੱਕ ਨਹੀਂ ਹੈ ਕੋਈ ਇਹਨਾਂ ਦੀ ਫੀਸਾਂ ਦੇ ਚੈੱਕ ਨਹੀਂ ਹੈ ਕੋਈ 10 ਲੱਖ ਰੁਪਏ ਲੈ ਰਿਹਾ ਕੋਈ 2 ਲੱਖ ਰੁਪਏ ਲੈ ਰਿਹਾ ਕੋਈ 5 ਲੱਖ ਰੁਪਏ ਲੈ ਰਿਹਾ ਮਤਲਬ ਕਿ ਇਹਨਾਂ ਦਾ ਇੱਕ ਕਮੇਟੀ ਇਦਾਂ ਦੀ ਹੋਣੀ ਚਾਹੀਦੀ ਹੈ ਇਹਨਾਂ ਦੀ ਇੱਕ ਲਿਮਟ ਹੋਵੇ ਕਿੰਨੀ ਇਹ ਫੀਸ ਲੈਣੇ ਕੀ ਇਹ ਇਲਾਜ ਕਰ ਰਹੇ ਨੇ ਜਦੋਂ ਇਹਨੂੰ ਪਤਾ ਲੱਗ ਗਿਆ ਸੀਗਾ ਵੀ ਮਤਲਬ ਕਿ ਜੇ ਪਹਿਲੀ ਗੱਲ ਪਹਿਲੀ ਗੱਲ ਤੇ ਇਹ ਹੈ ਵੀ ਉਹਦੇ ਜਿਹੜੇ ਐਨੈਥੀਸੀਆ ਦਾ ਇੰਜੈਕਸ਼ਨ ਲੱਗਦਾ ਹੈਗਾ ਇਹਨਾਂ ਦੀ ਗੱਲ ਬਾਈ ਉਹਨਾਂ ਦੀ ਸਹੀ ਹੈ ਵੀ ਉਹਨੂੰ ਪੁੱਛ ਕੇ ਲੱਗਣਾ ਚਾਹੀਦਾ ਵੀ ਤੇਰੇ ਪਾਈ ਐਨੈਥੀਸੀਆ ਦਾ ਇੰਜੈਕਸ਼ਨ ਲੱਗੂਗਾ ਤੂੰ ਬਰਦਾਸ਼ਤ ਕਰ ਸਕਦਾ ਕਿ ਨਹੀਂ ਕਰ ਸਕਦਾ ਜੇ ਤੇਰਾ ਆਪਰੇਸ਼ਨ ਹੋਣਾਗਾ ਇਹ ਸਾਰੀਆਂ ਜੋ ਕੰਪਲਿਕੀਕੇਸ਼ਨ ਮਿਲਕੇ ਸਾਰੇ ਜਾਂਚ ਦਾ ਵਿਸ਼ਾ ਬਹੁਤ ਵੱਡੇ ਲੈਵਲ ਤੇ ਜਾਂਚ ਹੋਣੀ ਚਾਹੀਦੀ ਜਿ ਐਸੀ ਸਾਰੇ ਪ੍ਰਸ਼ਾਸਨ ਤੋਂ ਜਾਂ ਸਿਵਲ ਪ੍ਰਸ਼ਾਸਨ ਤੋਂ ਜਾਂ ਜੋ ਜੋ ਇਹਦਾ ਸੀਐਮਓ ਨੇ ਜੋ ਹੋ ਨੇ ਉਹਨਾਂ ਨੂੰ ਲੈ ਕੇ ਵੀ ਉਹਨਾਂ ਦੇ ਪਰਿਵਾਰ ਨਾਲ ਸਹਿਮਤੀ ਲੈ ਕੇ ਡੀਸੀ ਸਾਹਿਬ ਨੂੰ ਮਿਲਾਂਗੇ ਇਹਦੀ ਜਾਂਚ ਦਾ ਵਿਸ਼ਾ ਜਾਂਚ ਹੋਣੀ ਚਾਹੀਦੀ ਹੈ ਇਹਨਾਂ ਦੇ ਪਰਿਵਾਰ ਨੂੰ ਸਾਰੇ ਨੂੰ ਇਨਸਾਫ ਮਿਲਣਾ ਚਾਹੀਦਾ ਜਗਸੀਰ ਸਿੰਘ ਸਾਹਿਬ ਇੰਸਪੈਕਟਰ ਸਰ ਇੱਕ ਮੰਗ ਲਾਇਆ ਵੀ ਹਸਪੀਟਲ ਦੇ ਵਿੱਚ ਫਲਚਰੀ ਡਾਕਟਰ ਕਿ ਮੰਗ ਇਹ ਸਰਕਾਰ ਦਿੱਲੀ ਹਸਪੀਟਲ ਦੇ ਵਿੱਚ ਸੰਗਰੂਰ ਦਾਖਲ ਹੋਇਆ ਸੀ ਬੰਦਾ ਤੇਜਿੰਦਰ ਕੁਮਾਰ 32 ਸਾਲ ਦੀ ਉਮਰ ਸੀਗੀ ਇੱਥੋਂ ਉਹਨੂੰ ਰੈਫਰ ਕਰਤਾ ਸੀਗਾ ਅਮਰ ਦਾ ਅਮਰ ਚ ਡੈਥ ਨਿਸ਼ਾਨੀਂ ਕਿਹਾ ਕਰਤਾ ਵੀ ਡੈਥ ਹੈ ਜੀ ਇੱਥੇ ਵਾਪਸ ਲਏ ਸੀਗੇ ਯੂਨੀਅਨ ਉਹਨੇ ਡਾਟ ਫੁੱਲ ਹੈ ਵੀ ਇਹਦੀ ਡੈਥ ਇੱਥੇ ਹਸਪਤਾਲ ਜੀ ਹੋਈ ਸੀਗੀ ਉਹ ਹਲੇ ਜਾਂ ਚਲਦੀ ਐ ਤੋਂ ਬਾਅਦ ਦੇਖਦੇ ਆ ਕਿ ਸਰਟੀਫਾਈ